ਪੰਜਾਬ ਸਰਕਾਰ ਦੇ ਹਲਕਾ ਇੰਚਾਰਜ ਸਮਸ਼ੇਰ ਸਿੰਘ ਦੀਨਾਨਗਰ ਮੇਰੇ ਨਾਲ ਨੇ, ਗੱਲਬਾਤ ਕਰਦੇ ਹਾਂ। ਭਾਜੀ, ਕਿੱਦਾਂ ਦਾ ਰਿਸਪਾਂਸ ਅੱਗੋਂ ਮਿਲ ਰਿਹਾ? ਤੁਸੀਂ ਸੇਵਾ ਕਾਫੀ ਦਿਨਾਂ ਤੋਂ ਕਰ ਰਹੇ ਹੋ।
ਤੁਹਾਡਾ ਬਹੁਤ ਬਹੁਤ ਧੰਨਵਾਦ ਪ੍ਰੈਸ ਵਾਲਿਆਂ ਦਾ। ਇਹ ਦੀਨਾਨਗਰ ਹਲਕੇ ਦੇ ਵਿੱਚ ਜਿਹੜੀ ਆਫਤ ਆਈ ਹੈ, ਕੁਦਰਤੀ ਆਫਤ ਹੈ ਔਰ ਪੰਜਾਬ ਦੇ ਸਾਡੇ ਲੋਕ ਬਹੁਤ ਦਲੇਰ ਨੇ। ਬੜੀ ਦਲੇਰੀ ਨਾਲ ਉਹਨਾਂ ਨੇ ਇਸ ਆਫਤ ਨੂੰ ਝੱਲਿਆ ਔਰ ਇਸ ਦੇ ਨਾਲ ਸਾਰੇ ਪੰਜਾਬ ਦੇ ਲੋਕਾਂ ਨੇ ਸਾਡੇ ਹਲਕੇ ਦੀ ਮਦਦ ਕੀਤੀ ਹੈ। ਸਾਰੀ ਐਨਜੀਓਜ਼ ਆਈਆਂ ਨੇ ਸਰਕਾਰ ਦੇ ਨਾਲ ਨਾਲ। ਮੈਂ ਕੱਲ੍ਹ ਦਾ ਦੇਖ ਰਿਹਾ ਕਿ ਹਰਿਆਣੇ ਵਿੱਚੋਂ, ਯੂਪੀ ਦੇ ਵਿੱਚੋਂ ਸੰਸਥਾਵਾਂ ਆ ਕੇ ਲੋਕਾਂ ਦੀ ਮਦਦ ਕਰ ਰਹੀਆਂ ਨੇ। ਕੁਦਰਤੀ ਗੱਲ ਹੈ ਕਿ ਜਿਹੜਾ ਹੜ੍ਹ ਦਾ ਜਿਹੜਾ ਟਾਈਮ ਸੀ, ਉਹ ਬਹੁਤ ਲੰਬਾ ਪੀਰੀਅਡ ਚਲਾ ਗਿਆ, 10-12 ਦਿਨ ਲੰਬਾ ਪੀਰੀਅਡ ਚਲਾ ਗਿਆ, ਕਿਉਂਕਿ 88 ਦਾ ਜਿਹੜਾ ਹੜ੍ਹ ਆਇਆ ਸੀ, ਉਹ ਕੇਵਲ 2 ਦਿਨ ਆਇਆ ਸੀ। ਸੋ ਇਹ ਜਿਹੜਾ ਬਰਸਾਤਾਂ ਕਿਉਂਕਿ ਲੰਬੀਆਂ ਚਲੇ ਗਈਆਂ, ਸੋ ਲੋਕਾਂ ਨੂੰ ਕਾਫੀ ਦੇਰ ਤੱਕ ਜਿਹੜਾ ਪਾਣੀ ਵਿੱਚ ਰਹਿਣਾ ਪਿਆ, ਇਸ ਕਰਕੇ ਲੋਕੀ ਤਕਲੀਫ 'ਚ ਰਹੇ। ਪਰ ਫਿਰ ਵੀ ਲੋਕਾਂ ਦੇ ਅਸੀਂ ਨਾਲ ਹਾਂ। ਬਿਲਕੁਲ ਲੋਕਾਂ ਨੂੰ ਰਾਸ਼ਨ ਮਿਲ ਰਿਹਾ, ਲੋਕਾਂ ਨੂੰ ਲੋੜੀਂਦਾ ਸਮਾਨ, ਸੈਨਟਰੀ ਪੈਡ ਵਗੈਰਾ ਜੋ ਉਹਨਾਂ ਨੂੰ, ਲੇਡੀਜ਼ ਨੂੰ ਕੱਪੜੇ ਵਗੈਰਾ ਵੀ ਅਸੀਂ ਵੰਡ ਰਹੇ ਹਾਂ। ਨਾਲ ਨਾਲ ਜਿੱਥੇ ਜਿੱਥੇ ਜੋ ਕਿਸੇ ਦੀ ਦੁੱਖ ਤਕਲੀਫ ਹੈ, ਦਵਾਈਆਂ ਦੀ ਕੈਂਪ ਲੱਗ ਰਹੇ ਨੇ, ਮੈਡੀਕਲ ਕੈਂਪ ਲੱਗ ਰਹੇ ਨੇ। ਈਵਨ ਪਸ਼ੂਆਂ ਦਾ ਜਿਹੜਾ ਚਾਰਾ ਹੈ, ਉਹ ਵੀ ਪਸ਼ੂਆਂ ਨੂੰ, ਉਹਨਾਂ ਦੇ ਪਿੰਡਾਂ ਨੂੰ, ਹਰ ਇੱਕ ਪਿੰਡ ਨੂੰ, ਕੱਲੇ ਕੱਲੇ ਪਿੰਡ ਨੂੰ ਅਸੀਂ ਮੁਹੱਈਆ ਕਰਾ ਰਹੇ ਹਾਂ। ਸੋ ਸਰਕਾਰ ਜਿੱਥੇ ਸਰਕਾਰ ਕਰ ਰਹੀ ਹੈ, ਉੱਥੇ ਸੰਸਥਾਵਾਂ ਵੀ ਕਰ ਰਹੀਆਂ, ਐਨਜੀਓ ਵੀ ਕਰ ਰਹੀਆਂ ਨੇ। ਸੋ ਬਿਲਕੁਲ ਅਸੀਂ ਇੱਕ ਇੱਕ ਵਿਅਕਤੀ ਦਾ ਜਿਹੜਾ ਨਾ ਉਹ ਖਿਆਲ ਰੱਖ ਰਹੇ ਹਾਂ। ਸੋ ਆਸ ਹੈ ਕਿ ਆਉਂਦੇ ਦਿਨਾਂ ਦੇ ਵਿੱਚ ਪੂਰਾ ਦੁਬਾਰਾ ਨਾਰਮਲ ਹੋਏਗਾ ਔਰ ਜਿਹੜੀ ਆਮ ਜਿਹੜੀ ਜ਼ਿੰਦਗੀ ਆ ਲੋਕੀ ਜਿਉਣਗੇ।
ਲੋਕੀ ਵਿਰੋਧ ਵੀ ਕਰਦੇ ਜਿਹੜੇ ਉਹ ਨਜ਼ਰ ਆ ਰਹੇ ਨੇ, ਵਿਰੋਧ ਨੂੰ ਕਿੱਦਾਂ ਵੇਖਦੇ ਹੋ?
ਇੱਥੇ ਇਨਸਾਨੀਅਤ ਦੀ ਮਦਦ ਕਰਨ ਦੀ ਜ਼ਰੂਰਤ ਹੈ। ਸਾਡਾ ਕੰਮ ਹੈ ਲੋਕਾਂ ਦੀ ਮਦਦ ਕਰਨਾ ਔਰ ਲੋਕਾਂ ਦੀ ਮਦਦ ਵੀ ਕਰਨੀ ਚਾਹੀਦੀ ਹੈ। ਜਿਹੜੇ ਵਿਰੋਧ ਕਰਨ ਵਾਲੇ ਨਾ, ਉਹਨਾਂ ਦੇ ਪਾਰਟੀਕੂਲਰ ਇੱਕ ਪਾਰਟੀ ਦੇ ਬੰਦੇ ਨੇ, ਵਿਰੋਧੀ ਨੇ।
ਨਹੀਂ, ਇੱਕ ਮਿੰਟ, ਤੁਹਾਡੀ ਗੱਲ ਮੈਂ ਟੋਕਣਾ। ਠਾਕਰਪੁਰ ਦਾ ਮੈਂ ਉੱਥੇ ਇੰਟਰਵਿਊ ਕਰਕੇ ਆਇਆ। ਉਸ ਬੰਦੇ ਨੇ, ਸ਼ਾਇਦ ਉਹ ਮੈਨੂੰ ਲੱਗਦਾ ਕਿ ਉਹ ਸ਼੍ਰੋਮਣੀ ਅਕਾਲੀ ਨਾਲ ਸੰਬੰਧਿਤ ਸੀ, ਉਸ ਬੰਦੇ ਨੇ ਸ਼ਰੇਆਮ ਤੁਹਾਡਾ ਨਾਂ ਲਿਆ ਕਿ ਤੂੰ, ਨਹੀਂ, ਇੱਕ ਮਿੰਟ, ਗੱਲ ਸੁਣ ਲਓ ਪੂਰੀ, ਕਿ ਸ਼ਮਸ਼ੇਰ ਸਿੰਘ ਜੀ ਇੱਥੇ ਆਏ, ਉਹਨਾਂ ਨੇ ਇੱਥੇ ਰਾਸ਼ਨ ਵੀ ਦਿੱਤਾ, ਇੱਥੇ ਉਹ ਤਰਪਾਲਾਂ ਵੀ ਵੰਡ ਕੇ ਗਏ ਨੇ। ਜਿਹੜੇ ਆਏ ਨੇ, ਉਹ ਆਏ ਨੇ, ਸੱਚ ਹੈ ਉਹ ਸੱਚ ਹੈ। ਇਹ ਗੱਲ ਨਹੀਂ ਹੈਗੀ ਕਿ ਉਹ ਵਿਰੋਧ ਕਰਨ ਵਾਲੇ ਕੋਈ ਪਾਰਟੀਕੂਲਰ ਇੱਕ ਵੱਖਰੀ ਕੋਈ ਜਥਾ ਜਾਂ ਕੋਈ ਸੰਸਥਾ ਵਾ। ਲੋਕ, ਆਮ ਲੋਕ ਜਿਹੜੇ ਘਰਾਂ ਦੇ, ਪਿੰਡਾਂ ਦੇ ਜਿਹੜੇ ਡੁੱਬੇ ਨੇ, ਉਹੀ ਵਿਰੋਧ ਕਰ ਰਹੇ ਨੇ, ਉਹੀ ਸਿਫਤ ਕਰ ਰਹੇ ਨੇ।
ਸਾਡਾ ਕੰਮ ਹੈ ਜਿਹੜੇ ਲੋਕ ਹੜ੍ਹ ਨਾਲ ਇਫੈਕਟ ਹੋਏ ਨੇ, ਉਹਨਾਂ ਦੀ ਆਪਾਂ ਮਦਦ ਕਰੀਏ। ਪਹਿਲਾਂ ਤਾਂ ਸਾਡਾ ਫਰਜ਼ ਹੈ ਉਹਨਾਂ ਦੀ ਮਦਦ ਕਰਨਾ।
ਜਿੱਥੇ ਜਿੱਥੇ ਵੀ ਅਸੀਂ ਪਾਣੀ ਲੰਘ ਕੇ ਵੀ ਗਏ ਹਾਂ, ਅਸੀਂ 4-4 ਫੁੱਟ ਪਾਣੀ ਲੰਘ ਕੇ ਵੀ ਗਏ ਹਾਂ ਔਰ ਦਿਨ ਰਾਤ ਅਸੀਂ 10-10 ਵਜੇ ਤੱਕ ਲੋਕਾਂ ਕੋਲ ਗਏ ਹਾਂ, 11 ਵਜੇ ਤੱਕ ਲੋਕਾਂ ਕੋਲ ਗਏ ਹਾਂ, ਇਸ ਕਰਕੇ ਕਿ ਕੋਈ ਵੀ ਐਦਾਂ ਦਾ ਇਨਸਾਨ ਨਾ ਰਵੇ ਜਿਹੜਾ ਮੁਸੀਬਤ ਵਿੱਚ ਹੋਵੇ ਤੇ ਅਸੀਂ ਉਹਦੀ ਮਦਦ ਨਾ ਕਰ ਪਾਈਏ। ਸੋ ਅਸੀਂ ਸਾਡੇ ਹੁਣ ਕਹਿਣ ਵਾਲੇ ਨੂੰ ਆਪਾਂ ਕੋਈ ਰੋਕ ਨਹੀਂ ਸਕਦੇ, ਉਹ ਆਪਣੇ ਮੂੰਹ ਨਾਲ ਜੋ ਮਰਜ਼ੀ ਕਹਿ ਸਕਦਾ, ਉਹ ਨਹੀਂ ਰੋਕ ਸਕਦੇ ਆਪਾਂ। ਪਰ ਸਾਡਾ ਜੋ ਫਰਜ਼ ਹੈ ਉਹ ਲੋਕਾਂ ਦੀ ਮਦਦ ਕਰਨਾ, ਉਹ ਆਪਾਂ ਕਰਦੇ ਜਾ ਰਹੇ ਹਾਂ। ਸਾਰੀ ਟੀਮ ਸਾਡੇ ਨਾਲ ਹੈ ਸਾਡੀ। ਦੇਖੋ, ਬਹੁਤ ਵੱਡੀ ਟੀਮ, ਆਮ ਆਦਮੀ ਪਾਰਟੀ ਦੀ ਟੀਮ ਨੇ ਕੰਮ ਕੀਤਾ ਔਰ ਮਤਲਬ ਬੜੇ ਸੁਚੱਜੇ ਢੰਗ ਨਾਲ ਕੰਮ ਕੀਤਾ, ਪਲਾਨ ਢੰਗ ਨਾਲ ਕੀਤਾ ਕਿ ਸਾਰੇ ਪਿੰਡ ਦੇ ਜਿਹੜੇ ਵਾਸੀ ਨੇ, ਜਿਹੜੇ ਪ੍ਰਭਾਵਿਤ ਹੋਏ ਨਾ, ਉਹਨਾਂ ਦੀ ਆਪਾਂ ਮਦਦ ਕਰੀਏ।
ਤੇ ਦੂਜੀਆਂ ਪਾਰਟੀਆਂ ਨੂੰ ਕਿੱਦਾਂ ਵੇਖਦੇ ਹੋ ਤੁਸੀਂ?
ਦੇਖੋ ਜੀ, ਇਹ ਮੁਸੀਬਤ ਦੀ ਘੜੀ ਆ।
ਨਹੀਂ, ਲੰਘ ਗਈ, ਹੁਣ ਤੇ ਲੰਘ ਗਈ, ਲਾਸਟ ਟਾਈਮ ਹੈ।
ਇਹ ਦੂਜੀ ਪਾਰਟੀਆਂ ਨੇ
ਜਦੋਂ ਕੋਈ ਸਵਾਲ ਪੁੱਛਦਾ ਰਿਪੋਰਟਰ, ਉਦੋਂ ਹਰੇਕ ਹੀ ਮਤਲਬ ਇਹ ਗੱਲ ਕਹਿੰਦਾ ਕਿ ਇੱਥੇ ਸਿਆਸਤ ਨਹੀਂ ਕਰਨੀ, ਜਦ ਕਿ ਉਹ ਗੱਲ ਪਹਿਲੇ ਸਿਆਸਤ ਦੀ ਕਰ ਚੁੱਕੇ ਹੁੰਦੇ ਨੇ, ਜਿੱਦਾਂ ਤੁਸੀਂ ਵੀ ਪਹਿਲੇ
ਸ਼ਰਮਾ ਜੀ, ਸ਼ਰਮਾ ਜੀ, ਗੱਲ ਇਹ ਹੈ ਕਿ
ਦੱਸੋ ਤੁਸੀਂ ਖੁੱਲ੍ਹ ਕੇ, ਕੋਈ ਗੱਲ ਨਹੀਂ।
ਇੰਨੀ ਦੇਰ ਦੇ ਪਹਿਲਾਂ ਕੋਈ ਨਹੀਂ ਨਿਕਲਿਆ, ਜੀ, ਜੀ। ਨਾ ਕਾਂਗਰਸ ਵਾਲੇ ਨਿਕਲੇ, ਨਾ ਬੀਜੇਪੀ ਵਾਲੇ ਨਿਕਲੇ। ਹੁਣ ਲੋਕਾਂ ਨੂੰ ਮੁਸੀਬਤ ਪਈ ਆ, ਸਰਕਾਰ ਵੀ ਲੋਕਾਂ ਨਾਲ ਹੈ, ਆਮ ਆਦਮੀ ਪਾਰਟੀ ਵੀ ਲੋਕਾਂ ਨਾਲ ਹੈ ਤੇ ਔਰ ਲੋਕ ਵੀ ਨਾਲ ਨੇ, ਐਨਜੀਓਜ਼ ਵੀ ਨਾਲ ਨੇ, ਬਾਕੀ ਵੀ ਨਾਲ ਨੇ। ਇਹ ਮੈਂ ਕਹਿੰਦਾ ਕਿ ਦੇਖੋ, ਅਸੀਂ ਤਾਂ ਕੋਈ ਸਿਆਸਤ ਨਹੀਂ ਕੀਤੀ, ਅਸੀਂ ਤੇ ਆਪਣੇ ਕਰਮ ਜਿਹੜਾ ਨਾ ਉਹ ਕਰਦੇ ਪਏ ਆ ਕਿ ਲੋਕਾਂ ਦੀ ਆਪਾਂ ਮਦਦ ਕਰੀਏ। ਹੁਣ ਵਿੱਚ ਸੋਸ਼ਲ ਮੀਡੀਆ ਦੇ ਵਿੱਚ ਕੱਲਾ ਕੱਲਾ ਬੰਦਾ ਖਿਲਾਰ ਕੇ ਇਹ ਗੱਲ ਕਹਾਣੀ ਕਿਸੇ ਕੋਲੋਂ ਕਿ ਉਹ ਕੰਮ ਨਹੀਂ ਕਰ ਰਿਹਾ, ਉਹ ਆਇਆ ਨਹੀਂ, ਜੇ ਉਹ, ਸੋ ਇਹ ਇੱਥੋਂ ਇਹ ਮਹਿਸੂਸ ਹੁੰਦਾ ਉਹ ਪੱਤਰਕਾਰੀ ਨਹੀਂ ਕਰ ਰਹੇ, ਉਹ ਨਿੱਜੀ ਦੁਸ਼ਮਣੀ ਬਣਾ ਕੇ ਇੱਕ ਕਿਸਮ ਦੀ ਤੇ ਉਹਨੂੰ ਹਾਈਲਾਈਟ ਕਰ ਰਹੇ ਨੇ। ਸੋ ਮੈਂ ਇਹਨਾਂ ਪੱਤਰਕਾਰਾਂ ਨੂੰ ਵੀ, ਉਹਨਾਂ ਨੂੰ ਜ਼ਰੂਰ ਕਹਾਂਗਾ ਕਿ ਇਦਾਂ ਦੀਆਂ ਜਿਹੜੀਆਂ ਰਾਜਨੀਤੀ ਦੇ ਵਿੱਚ ਨਹੀਂ ਕਰਨੀ ਚਾਹੀਦੀ ਹੈ। ਇੱਕ ਪੱਤਰਕਾਰ ਨੂੰ ਵੀ ਬੜੇ ਸਾਫ਼ ਸੁਥਰੇ ਢੰਗ ਦੇ ਨਾਲ ਜੋ ਲੋਕਾਂ ਦੇ ਵਿੱਚ ਜੋ ਚਰਚਾ ਉਹ ਕਰਨੀ ਚਾਹੀਦੀ ਹੈ, ਅਸਲੀਅਤ ਲੋਕਾਂ ਸਾਹਮਣੇ ਲਿਆਣੀ ਚਾਹੀਦੀ ਹੈ। ਸੋ ਇਸ ਕਰਕੇ ਕੁਝ ਚੰਦ ਬੰਦੇ ਹੀ ਨੇ ਜਿਹੜੇ ਕਰਦੇ ਨੇ, ਬਾਕੀ ਬਹੁਤ ਵਧੀਆ ਸਾਰਾ ਪੱਤਰਕਾਰ ਭਾਈਚਾਰਾ ਸਾਡਾ ਕੰਮ ਕਰਦਾ ਪਿਆ ਵਾ, ਕਿਸੇ ਤੇ ਕੋਈ ਉਂਗਲੀ ਨਹੀਂ ਉਠਾਉਂਦਾ, ਠੀਕ ਹੈ ਨਾ?
ਹਾਲ ਦੀ ਘੜੀ ਕੀ ਹਾਲ ਹੈ ਹੁਣ, ਹਾਲਾਤ ਕੀ ਨੇ ਪਿੰਡਾਂ 'ਚ? ਕਾਫੀ ਪਿੰਡਾਂ 'ਚ ਗਏ ਹੋ ਤੁਸੀਂ।
ਕਾਫੀ ਪਾਣੀ ਉਤਰ ਚੁੱਕਾ ਹੈ, ਸਿਵਾਏ ਚੌਂਤਰੇ ਨੂੰ ਛੱਡ ਕੇ ਜਾਂ ਪਾਰ ਦੇ ਪਿੰਡਾਂ ਨੂੰ, ਜਿੱਥੇ ਉੱਥੇ ਵੀ ਬੇੜੀ ਪੈ ਚੁੱਕੀ ਹੈ, ਰਾਸ਼ਨ ਵੀ ਪੁੱਜ ਚੁੱਕਾ, ਪਸ਼ੂਆਂ ਲਈ ਚਾਰਾ ਵੀ ਜਾ
ਸਾਰਾ ਕੁਝ ਜਾ ਰਿਹਾ। ਹੁਣ ਲਾਸਟ ਲੋਕਾਂ ਦੀਆਂ ਨਜ਼ਰਾਂ ਬਣੀਆਂ ਕਿ ਸਰਕਾਰ ਕੀ ਕਰੇਗੀ, ਮੁਆਵਜ਼ਾ ਦੇਗੀ?
ਬਿਲਕੁਲ ਮੁਆਵਜ਼ਾ ਦੇਗੀ ਜੀ, ਸਰਕਾਰ ਨੇ ਪੈਸੇ ਸੈਂਕਸ਼ਨ ਕਰ ਵੀ ਦਿੱਤੇ ਨੇ, ਹੋਰ ਵੀ ਕਰ ਰਹੇ ਆ, ਦੋ ਕਿਸ਼ਤਾਂ 'ਚ ਸੈਂਕਸ਼ਨ ਕਰ ਵੀ ਦਿੱਤੇ ਨੇ। ਸੋ ਸਰਕਾਰ ਨੇ ਜੋ ਜੋ ਨੁਕਸਾਨ ਹੋਇਆ ਲੋਕਾਂ ਦਾ, ਉਹ ਸਾਰਾ ਵੈਰੀਫਾਈ ਕਰਕੇ ਲੋਕਾਂ ਨੂੰ ਬਣਦਾ ਮੁਆਵਜ਼ਾ ਜਿਹੜਾ ਉਹ ਦਿੱਤਾ ਜਾਏਗਾ। ਲੋਕ ਬਿਲਕੁਲ, ਲੋਕ ਚਿੰਤਾ ਨਾ ਕਰਨ।
ਜਿਨ੍ਹਾਂ ਨੇ ਪੈਲੀ ਠੇਕੇ ਤੇ ਲਈ ਸੀ, ਹੁਣ ਉਹ ਮੁਆਵਜ਼ਾ ਤੇ ਮਾਲਕ ਨੂੰ ਜਾਏਗਾ ਨਾ, ਉਹਨਾਂ ਵਿਚਾਰਿਆਂ ਦਾ ਕਿਵੇਂ?
ਦੇਖੋ, ਇਹ ਅੱਗੇ ਵੀ ਕੁਐਸਚਨ ਆਇਆ ਸੀ ਕਿ ਜਿਹੜੇ ਠੇਕੇ ਤੇ ਲੈਂਦੇ ਨੇ, ਉਹਨੂੰ ਐਫੀਡੇਵਿਟ ਜ਼ਰੂਰ ਕਰਨਾ ਚਾਹੀਦਾ, ਮਤਲਬ ਕੋਈ ਨਾ ਕੁਛ ਲਿਖਤੀ ਜ਼ਰੂਰ ਲੈਣਾ ਚਾਹੀਦਾ। ਲਿਖਤੀ ਲੈ ਕੇ ਉਹ ਆਪਣੇ ਡਿਪਾਰਟਮੈਂਟ ਨੂੰ ਦਵੇ। ਅਸੀਂ ਵੀ ਕਵਾਂਗੇ ਕਿ ਜਿਹੜਾ ਕਾਸ਼ਤਕਾਰ ਹੈ, ਉਹਨੂੰ ਮੁਆਵਜ਼ਾ ਮਿਲੇ।
ਮਤਲਬ ਲਿਖਤੀ ਲੈਣਾ ਚਾਹੀਦਾ। ਪਰ ਹੁਣ ਤੇ ਟਾਈਮ ਲੰਘ ਗਿਆ, ਹੁਣ ਦੀ ਘੜੀ, ਹਾਲ ਦੀ ਘੜੀ।
ਪ੍ਰੂਫ ਤਾਂ ਦਵੇ ਨਾ ਹੁਣ, ਮਤਲਬ ਵੀ ਕਿਸ ਪ੍ਰੂਫ ਨਾਲ ਸਾਬਤ ਹੋਏਗਾ?
ਉਹਦੇ ਕੋਲ ਤਾਂ ਪ੍ਰੂਫ ਕੋਈ ਵੀ ਨਹੀਂ।
ਸਾਬਤ ਕਿਵੇਂ ਹੋਏਗਾ ਵੀ ਇਹ ਉਹਦਾ ਕੌਣ ਹੈ? ਜਾਂ ਤਾਂ ਉਹਦੀ ਗਿਰਦੌਰੀ ਹੋਵੇ ਤੇ ਜਾਂ ਉਹਦੇ ਕੋਲ ਕੋਈ ਲਿਖਤੀ ਪ੍ਰੂਫ ਹੋਵੇ, ਸਾਬਤ ਕੌਣ ਕਰੇਗਾ?
ਅੱਛਾ, ਚਲੋ ਠੀਕ ਹੈ, ਜਿਨ੍ਹਾਂ ਦੀ ਪੈਲੀ ਹੈਗੀ ਹੈ, ਉਹਨਾਂ ਨੂੰ ਤਾਂ ਮੁਆਵਜ਼ਾ ਮਿਲੇਗਾ।
ਬਿਲਕੁਲ ਮਿਲੇਗਾ।
ਜਿਨ੍ਹਾਂ ਦੇ ਘਰਾਂ ਦਾ ਨੁਕਸਾਨ ਹੋਇਆ, ਗੋਡੇ ਗੋਡੇ ਗਾਰ ਚੜ੍ਹ ਗਈ ਹੈ, ਸਾਰਾ ਸਮਾਨ ਗਰਕ ਹੋ ਗਿਆ, ਆਮ ਬੰਦਾ, ਉਹਦੀ ਪੈਲੀ ਕੋਈ ਨਹੀਂ, ਉਹਨੂੰ ਕੀ ਮਿਲੇਗਾ?
ਦੇਖੋ ਜੀ, ਸਭ ਕੁਝ ਜਿਹੜਾ ਉਹਨਾਂ ਦੇ ਘਰਾਂ ਨੁਕਸਾਨ ਹੋਇਆ, ਅਸੀਂ ਆਪਣੇ ਪੱਧਰ ਦੇ ਉੱਤੇ ਵੀ ਲੱਗੇ ਹਾਂ, ਪਲੈਨਿੰਗ ਵੀ ਬਣਾ ਲਈ ਹੈ, ਸਮਾਨ ਵੀ ਹੈਗਾ, ਸਾਰਾ ਦਵਾਂਗੇ। ਜਿਹਦਾ ਬੈੱਡ ਖਰਾਬ ਹੋਇਆ, ਬੈੱਡ ਦਵਾਂਗੇ, ਜਿਹਦੇ ਕੰਬਲ ਖਰਾਬ ਹੋਇਆ, ਕੰਬਲ ਦਵਾਂਗੇ। ਜੋ ਵੀ ਹੋ ਸਕਿਆ ਸਾਡੇ ਕੋਲ, ਅਸੀਂ ਸਾਰਾ ਦੇ ਵੀ ਰਹੇ ਹਾਂ, ਉਹ ਦਵਾਂਗੇ। ਔਰ ਲੋਕਾਂ ਨੂੰ ਇਹ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ ਪਾਰਟੀ ਤੋਂ, ਸਰਕਾਰ ਤੋਂ ਇਲਾਵਾ ਵੀ ਸਾਡੀਆਂ ਜਿੰਨੀਆਂ ਵੀ NGOs ਸਾਡੇ ਜਿਹੜੇ ਨਾਲ ਜੁੜੇ ਨੇ, ਉਹ ਸਾਰੇ ਮਦਦ ਕਰ ਰਹੇ ਨੇ। ਤੇ ਸਾਰੇ ਰਲ ਕੇ ਆਪਾਂ ਲੋਕਾਂ ਦੀ ਮਦਦ ਕਰਾਂਗੇ।
ਸੋ ਇਹ ਹਨ ਸਮਸ਼ੇਰ ਸਿੰਘ, ਹਲਕਾ ਇੰਚਾਰਜ ਪੰਜਾਬ ਸਰਕਾਰ ਦੀਨਾਨਗਰ, ਜਿਨ੍ਹਾਂ ਤਮਾਮ ਗੱਲਬਾਤ ਕੀਤੀ। ਉਹਨਾਂ ਕਿਹਾ ਕਿ ਹੁਣ ਉਹ ਟਾਈਮ ਤੇ ਲੰਘ ਗਿਆ ਕਿ ਉਹਨਾਂ ਨੇ ਕੋਈ ਉਹਨਾਂ ਕੋਲ ਕਾਗਜ਼ ਜਾਂ ਕੁਛ ਲਿਖਵਾਇਆ ਨਹੀਂ, ਕੋਈ ਐਫੀਡੇਵਿਟ ਨਹੀਂ ਲਿਆ, ਉਹਨਾਂ ਦਾ ਤੇ ਅਸੀਂ ਕੁਛ ਨਹੀਂ ਕਰ ਸਕਦੇ। ਪਰ ਜਿਨ੍ਹਾਂ ਦਾ ਨੁਕਸਾਨ ਹੋਇਆ ਘਰਾਂ ਦਾ, ਚਾਹੇ ਉਹ ਬੈੱਡ ਹੋਣ, ਫਰਿੱਜਾਂ ਹੋਣ, ਟੀਵੀ ਹੋਵੇ, ਸਰਕਾਰ ਦੇਵੇਗੀ, NGOs ਤੇ ਵੀ ਦੇ ਰਹੀਆਂ, ਪਰ ਇਹਨਾਂ ਦਾ ਕਹਿਣਾ ਕਿ ਸਰਕਾਰ ਵੀ ਜਿਹੜੀ ਆ ਉਹਨਾਂ ਦੀ ਪੂਰੀ ਮਦਦ ਕਰੇਗੀ। ਸੋ ਕੈਮਰਾਮੈਨ ਰਾਹੁਲ ਦੇ ਨਾਲ ਨਰੇਸ਼ ਸ਼ਰਮਾ, ਡੇਲੀ ਪੰਜਾਬ, ਗੁਰਦਾਸਪੁਰ।